ਵਾਲਮੀਕੀ ਸ਼ਕਤੀ ਅਮਰ ਹੈ, ਵਾਲਮੀਕੀ ਸ਼ਕਤੀ ਅਮਰ ਹੈ।
रोए तस्वीरें नशे में भी।
ਮੇਰਾ ਨਾਂ ਜੀ ਮੁਕੇਸ਼ ਮਲਹੋਤਰਾ, ਯੁਵਾ ਸ਼ਕਤੀ ਮੋਰਚੇ ਦਾ ਮੈਂ ਚੇਅਰਮੈਨ ਆ। ਜਿਸ ਤਰ੍ਹਾਂ ਕਿ ਅਸੀਂ ਸੋਚ ਰੱਖੀ ਆ ਕਿ ਜਿੰਨੇ ਵੀ ਆਪਣੇ ਅੰਮ੍ਰਿਤਸਰ ਜਾਂ ਬਾਹਰ ਵਾਲਮੀਕ ਮਹਾਰਾਜ ਜੀ ਦੇ ਮੰਦਰ ਆ, ਅਸੀਂ ਇੱਕ ਸੋਚ ਰੱਖੀ ਸੀ ਪਿਛਲੀ ਵਾਰੀ ਸਾਰੀ ਮੁਹਿੰਮ ਨੂੰ ਲੈ ਕੇ, ਤੇ ਉਹ ਅੱਜ ਮੁਹਿੰਮ ਬੜੀ ਵੱਡੇ ਉੱਚੇ ਪੱਧਰ ਤੇ ਚੱਲ ਗਈ ਆ। ਅਸੀਂ ਸੋਚ ਰੱਖੀ ਸੀ ਕਿ ਜਿੰਨੇ ਵੀ ਮੰਦਰ ਆ ਵਾਲਮੀਕ ਮਹਾਰਾਜ ਜੀ ਦੇ, ਐਤ ਤੇ ਐਤਵਾਰ ਹੀ ਵਾਲਮੀਕ ਮਹਾਰਾਜ ਦਾ ਜਿਹੜਾ ਸਤਸੰਗ ਕਰਾਂਗੇ, ਪਰ ਚੇਤਾਵਾਰ ਜਿਹੜਾ ਹੁੰਦਾ ਵਾ ਐਤਵਾਰ। ਅਸੀਂ ਰਾਤੀ ਆਪਣੇ ਮਦਨ ਲਾਲ ਮਲਿਕ ਜੀ ਕੋ ਰਾਤੀ ਗਏ ਸੀ ਕਿ ਜਿਨ੍ਹਾਂ ਦੀ ਦੇਖ ਰੇਖ ਵਿੱਚ ਇਹ ਮੰਦਰ ਖਜ਼ਾਨੇ ਗੇਟ ਅੰਦਰਵਾਰ ਹੈਗਾ। ਜਿੰਨੇ ਵੀ ਮੰਦਰ ਆ ਜਾਂ ਕੋਈ ਬਾਹਰ ਵੀ ਸਾਨੂੰ ਕਹਿੰਦਾ ਵਾ ਲੁਧਿਆਣੇ, ਜਲੰਧਰ, ਅਸੀਂ ਉੱਥੇ ਵੀ ਜਾਵਾਂਗੇ, ਕਿਉਂਕਿ ਉਹ ਸ਼ਰਧਾ ਦੇ ਭਾਵ ਦੇ ਹਿਸਾਬ ਨਾਲ ਚੱਲਾਂਗੇ। ਬਾਕੀ ਆਪਾਂ ਐ ਨਹੀਂ ਕਿ ਸਾਨੂੰ ਕੋਈ ਸੱਦਾ ਦੇਗਾ ਤੇ ਅਸੀਂ ਜਾਵਾਂਗੇ, ਅਸੀਂ ਆਪ ਜਾਵਾਂਗੇ। ਜਿਹੜਾ ਵੀ ਮੰਦਰ ਮੰਦਰ ਦਾ ਮੋਹਤਬਾਰ ਹੋਏਗਾ, ਉਹਨਾਂ ਨਾਲ ਗੱਲ ਕਰਾਂਗੇ। ਜਿੱਦਾਂ ਕਿ ਰਾਤੀ ਮਦਨ ਲਾਲ ਮਲਿਕ ਜੀ ਨਾਲ ਆਪਾਂ ਰਾਤੀ ਗੱਲ ਕਰਨ ਗਏ ਆ ਕਿ ਸਰਕਾਰ, ਆਪਾਂ ਨਾ ਜਿਹੜਾ ਵਾਲਮੀਕ ਮਹਾਰਾਜ ਜੀ ਦਾ ਸਤਸੰਗ ਚਾਲੂ ਕੀਤਾ ਵਾ, ਤੇ ਅਸੀਂ ਚਾਹੁੰਦੇ ਆ ਕਿ ਮਹਾਰਾਜ ਇੱਥੋਂ ਆਪਾਂ ਚਾਲੂ ਕਰੀਏ ਮੰਦਰ ਚੋਂ।
ਹੁਣ ਜਿਹੜਾ ਨੈਕਸਟ ਸੰਡੇ ਆ ਰਿਹਾ ਅਗਲੇ ਹਫ਼ਤੇ ਦਾ, ਉਹ ਕਿਸ ਮੰਦਰ ਤੁਹਾਡਾ ਜਿਹੜਾ ਅਹ, ਸਮਾਗਮ ਜਿਹੜਾ ਪਿਆ?
ਹਾਂਜੀ, ਨੈਕਸਟ ਮੰਦਰ ਸਾਡਾ ਜਿਹੜਾ ਆਪਣਾ ਢਪਈ ਮਹੱਲੇ, ਜੋ ਜਿਨ੍ਹਾਂ ਦੀ ਦੇਖ ਰੇਖ ਸਚਨ ਮਲਹੋਤਰਾ ਜੀ ਕਰਦੇ ਪਏ ਆ, ਉਹ ਸਾਡਾ ਉੱਥੇ ਹੋਏਗਾ। ਤੇ ਮੈਂ ਬੇਨਤੀ ਕਰਾਂਗਾ ਜਿੰਨੇ ਆਪਣੇ ਜੀ ਆ ਸਾਰੇ ਗਰੁੱਪ, ਅੱਜ ਦੇਖੋ ਛੋਟੀ ਜਿਹੀ ਇੱਕ ਮੁਹਿੰਮ ਬਣੀ ਸੀ, ਅੱਜ ਦੇਖੋ ਕਿੱਡਾ ਤਗੜਾ ਗਰੁੱਪ ਬਣ ਗਿਆ ਵਾ। ਇਸ ਤਰ੍ਹਾਂ ਹੀ ਅਸੀਂ ਸਾਰੇ ਸਮਾਜ ਨੂੰ ਲੈ ਕੇ ਚੱਲਾਂਗੇ, ਇੱਕ ਬੜੀ ਵੱਡੀ ਪੱਧਰ ਤੇ ਜਾਵਾਂਗੇ। ਇੰਨਾ ਕੁ ਕਹਿੰਦੇ ਹੋਏ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਮੇਰਾ ਨਾਮ ਮਦਨ ਲਾਲ ਮਲਿਕ ਜੀ, ਮੈਂ ਮੰਦਰ ਦਾ ਸੇਵਾਦਾਰ ਹਾਂ। ਛੱਤੀ ਸਾਲ ਤੋਂ ਇਹ ਮੰਦਰ ਦੀ ਸੇਵਾ ਨਿਭਾ ਰਿਹਾ। ਇਸ ਮਾਰੇ ਸਾਡੇ ਬੇਟਾ ਜੀ ਮੰਗੇਸ਼ ਜੀ ਇਹ ਲੈ ਕੇ ਉਪਰਾਲਾ ਚੱਲੇ ਆ ਕਿ ਹਰ ਹਫਤੇ ਬਾਅਦ ਹਰ ਮੰਦਰ ਦੇ ਵਿੱਚ ਕੀਰਤਨ ਕਰਾਂਗਾ। ਇਸ ਮਾਰੇ ਬੱਚੇ ਦੇ ਨਾਲ ਆਪਾਂ ਮੋਢੇ ਦੇ ਨਾਲ ਮੋਢਾ ਜੋੜ ਕੇ ਤੁਰਾਂਗੇ ਔਰ ਸੇਵਾ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੇਰਾ ਨਾਮ ਸਚਿਨ ਮਲਹੋਤਰਾ। ਔਰ ਜਿਹੜੀ ਇਹ ਮੁਹਿੰਮ ਚਲਾਈ ਆ ਮੁਕੇਸ਼ ਮਲਹੋਤਰਾ ਜੀ ਨੇ, ਇਹ ਮੁਹਿੰਮ ਹੈਗੀ ਆ ਸੁਣ ਲਓ ਜਵਾਨੋ ਵਾਲਮੀਕੀ, ਉਹ ਵਾਲਮੀਕੀ ਕੌਮ ਦਾ ਸਵਾਲ ਹੈ।
ਕਿਆ ਬਾਤ ਆ।
ਹਾਂਜੀ, ਜਿਹੜੀ ਮੁਹਿੰਮ ਚਲਾਈ ਆ ਬਹੁਤ ਹੀ ਵਧੀਆ ਚਲਾਈ ਆ, ਸ਼ਲਾਘਾਯੋਗ ਆ। ਇਹਨਾਂ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਜੇ, ਜਿੱਥੇ ਡਿਊਟੀ ਕਹਿਣਗੇ ਆਪਾਂ ਇਹਨਾਂ ਨਾਲ ਖੜ੍ਹੇ ਹੈਗੇ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ, ਇਹ ਅਸੀਂ ਅ ਸਾਡੇ ਮੁਕੇਸ਼ ਜੀ ਜਿਹੜੇ ਆ ਚੇਅਰਮੈਨ ਬਣੇ ਆ ਵਾਲਮੀਕ ਸੰਸਥਾ ਦੇ, ਉਹਨਾਂ ਨੇ ਹਰ ਮੰਦਰ 'ਚ, ਅੰਮ੍ਰਿਤਸਰ ਦੇ ਵਿੱਚ ਹਰ ਮੰਦਰ ਦੇ ਵਿੱਚ ਸਤਸੰਗ ਕਰਨ ਦਾ ਉਪਰਾਲਾ ਕੀਤਾ। ਅਸੀਂ ਬੜੇ ਖੁਸ਼ ਹਾਂ ਕਿ ਸ਼ੁਕਰ ਆ ਸਾਡੇ ਬੱਚਿਆਂ ਨੇ ਕੋਈ ਨਾ ਕੰਮ ਸ਼ੁਰੂ ਕੀਤਾ। ਇਹ ਅੱਜ ਅਸੀਂ ਮਦਨ ਲਾਲ ਮਲਕ ਜੀ ਸ਼ੁੰਭਕ ਦਲ ਇਸ ਸਟੇਜ ਲਾਉਂਦੇ ਆ ਅੰਮ੍ਰਿਤਸਰ ਦੇ ਖਜ਼ਾਨਾ ਗੇਟ ਚੌਂਕ ਦੇ ਵਿੱਚ। ਉਹਨਾਂ ਦੇ ਨਾਲ ਮੈਂ ਸਤਸੰਗ ਦੀ ਪ੍ਰਧਾਨ ਹਾਂ, ਕ੍ਰਿਸ਼ਨਾ ਮੱਟੂ, ਵਰਿਆਮ ਸਿੰਘ ਕਲੋਨੀ ਤੋਂ। ਇਹ ਛੋਟਾ ਜਿਹਾ ਮੰਦਰ ਅਸੀਂ, ਮੈਂ ਹਰ ਹਰ ਸਮੇਂ ਹਰ ਸੰਡੇ ਨੂੰ ਇੱਥੇ ਸਤਸੰਗ ਕਰਦੀ ਹਾਂ, ਭਾਵੇਂ ਮੈਂ ਦਸ ਬੀਬੀਆਂ ਲੈ ਕੇ ਬਹਿ ਜਾਂ, ਚਾਹੇ ਮੈਂ ਚਾਰ ਲੈ ਕੇ ਬਹਿ ਜਾਂ, ਅਤੇ ਮੈਂ ਸਤਸੰਗ ਕਰਦੀ ਕਰਦੀ ਹਾਂ।